ਇਹ ਉਹ ਗੱਡੀ ਆ ਬਾਈ ਜੀ ਜਿਹਦੇ ਖਾਤਰ ਤੁਸੀਂ ਇੱਕ ਵੀ ਰੁਪਈਆ ਨਹੀਂ ਲੈ ਕੇ ਆਉਣਾ, ਸਿਰਫ ਆਧਾਰ ਕਾਰਡ ਤੇ ਪੈਨ ਕਾਰਡ ਲਿਆਉਣਾ। ਆਧਾਰ ਕਾਰਡ, ਪੈਨ ਕਾਰਡ ਤੇ ਹੀ ਤੁਹਾਨੂੰ ਗੱਡੀ ਮਿਲ ਜੂਗੀ। 1,75,000 ਰੁਪਈਆ ਲਿਆਓ, ਜਿਹੜੀ ਥਾਰ ਦੇਖਦੇ ਹੋ ਨਾ ਤੁਸੀਂ, ਇਹ ਤੁਹਾਨੂੰ ਇਹਦੇ ਮਾਲਕ ਬਣਾ ਦਿਆਂਗੇ।
ਇਹ 4x2 ਹੈ, ਜਿਹੜੀ ਸ਼ੋਰੂਮਾਂ ਦੇ ਵਿੱਚ ਵੀ ਅਵੇਲੇਬਲ ਹੈ ਨਹੀਂਗੀ ਕਾਰ।
ਹੈ ਨਹੀਂ ਉਹ ਆਪਣੇ ਕੋਲ ਹੈਗੀ ਹੈ।
ਨਵੀਂ ਹੈ ਨਹੀਂਗੀ, ਆਪਣੇ ਕੋਲ ਅਵੇਲੇਬਲ ਖੜੀਆਂ ਆਪਾਂ ਕਰਾ।
60,000 ਰੁਪਈਆ ਲਿਆਓ ਬਾਈ ਜੀ, i10 ਦੇ ਦਾਂਗੇ। ਮਾਡਲ ਕਿੰਨਾ?
2015
2015 ਮਾਡਲ i10, ਕੀ ਬਾਤ ਹੈ।
ਪੈਟਰੋਲ ਦੇ ਵਿੱਚ 2015 ਮਾਡਲ ਹੈ, 12ਵੇਂ ਮਹੀਨੇ ਦੀ ਕਾਰ ਹੈ, ਪੱਕੇ ਪੰਜਾਬ ਮੁਕਤਸਰ ਨੰਬਰ ਦੀ ਕਾਰ ਹੈ ਤੇ ਐਕਸਟਰਾ ਆਰਡੀਨਰੀ ਕੰਡੀਸ਼ਨ ਆਈ ਕਾਰ ਦੀ।
ਠੀਕ ਹੈ।
ਐਕਸਟਰਾ ਆਰਡੀਨਰੀ ਕੰਡੀਸ਼ਨ ਦੀ ਕਾਰ ਹੈ ਵੀ 15 ਮਾਡਲ ਕਾਰ ਹੋਵੇ ਤੇ ਪੇਂਟ ਕਿਤੋਂ ਵੀ ਨਾ ਹੋਵੇ।
ਕੀ ਬਾਤ ਹੈ।
ਹਾਂਜੀ, ਨਵਾਂ ਇੰਟੀਰੀਅਰ, 67,000 ਕਿਲੋਮੀਟਰ ਚੱਲੀ, ਨਵੇਂ ਸੀਟ ਕਵਰ, ਪੱਕੇ ਮੁਕਤਸਰ ਨੰਬਰ ਦੀ ਕਾਰ, ਯੈਸ ਨੋ ਵਾਲਾ ਪ੍ਰਾਈਸ ਹੈ ਜੀ।
ਹੂੰ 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 ਸਤਿ ਸ੍ਰੀ ਅਕਾਲ ਦੋਸਤੋ, ਨਵੀਆਂ ਗੱਡੀਆਂ ਜਿਹੜੀਆਂ ਨਹੀਂ ਮਿਲਦੀਆਂ ਉਹ ਦੇ ਦਿਆਂਗੇ। ਥਾਰਾਂ ਚਾਹੀਦੀਆਂ ਨੇ, ਥਾਰਾਂ ਮਿਲ ਜਾਣਗੀਆਂ, ਤੇ ਘੱਟ ਚੱਲੀਆਂ ਹੋਈਆਂ ਗੱਡੀਆਂ, ਤਿੰਨ ਥਾਰਾਂ ਖੜੀਆਂ ਨੇ ਆਪਣੇ ਕੋਲੇ। 25 ਤੋਂ 30 ਕਾਰਾਂ ਦਾ ਸਟਾਕ ਆ ਤੇ ਸਨੀ ਬਾਈ ਆਪਣੇ ਨਾਲ ਆ, ਆਪਾਂ ਖੜੇ ਆ
Ganpati car bazar, Shri Muktsar Sahib.
ਤੇ ਬਾਈ ਨੂੰ ਤੁਸੀਂ ਜਾਣਦੇ ਹੋ ਸਾਰੇ। ਤੇ ਵੀਰੇ ਲੋਕੇਸ਼ਨ ਦੱਸ ਦਿਓ ਇੱਕ ਵਾਰੀ।
Ganpati car Bazar, Malout-Bathinda Road bypass, opposite Wadhwa Hospital, Shri Muktsar Sahib.
ਤੇ ਗੱਡੀਆਂ ਬਾਈ?
ਨਵੀਆਂ ਨਵੀਆਂ, ਘੱਟ ਚੱਲੀਆਂ, ਪੱਕੇ ਪੰਜਾਬ ਨੰਬਰ ਦੀਆਂ, ਆਲ ਓਰੀਜਨਲ ਦੀ ਗਾਰੰਟੀ ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ। ਕੋਈ ਵੀ ਕਾਰ ਪਰਚੇਜ਼ ਕਰਕੇ ਲਿਜਾਉਂਗੇ ਸਾਡੇ।
ਤੇ ਲੋਨ ਕਿੰਨੇ ਟਾਈਮ 'ਚ?
ਲੋਨ ਜੀ ਸਿਬਲ 725 ਤੋਂ ਪਲੱਸ ਹੈ, ਅੱਧੇ ਘੰਟੇ ਦੇ ਵਿੱਚ ਲੋਨ।
ਕੀ ਬਾਤ ਹੈ। ਤੇ ਫਿਰ ਚਿੱਟੀ ਥਾਰ ਤੋਂ ਹੀ ਸ਼ੁਰੂ ਕਰਦੇ ਹਾਂ, ਦੱਸੋ ਬਾਈ।
ਹਾਂਜੀ, ਲੋ ਮਾਈਲੇਜ ਦੇ ਵਿੱਚ ਕਾਰ, 2023 ਦੀ ਮੈਨੂਫੈਕਚਰਿੰਗ ਹੈ, 2024 ਦੀ ਰਜਿਸਟਰਡ ਹੈ।
ਠੀਕ ਹੈ, ਠੀਕ ਹੈ।
ਚੱਲੀ ਦੀ ਗੱਲ ਕਰਾਂਗੇ ਬ੍ਰਦਰ ਆਪਾਂ, ਸਿਰਫ 2400 ਕਿਲੋਮੀਟਰ ਚੱਲੀ ਕਾਰ ਹੈ ਜੀ।
2400, ਕੀ ਬਾਤ ਹੈ।
ਹਾਂਜੀ, 4x2 ਦੇ ਵਿੱਚ ਮੈਨੂਅਲ ਹੈ ਜੀ,
4x2 manual, ਸਿਰਫ 2400 ਕਿਲੋਮੀਟਰ ਚੱਲੀ ਹੋਈ।
2400 ਕਿਲੋਮੀਟਰ ਚੱਲੀ ਹੈ। ਵੀਰ ਨੂੰ ਮੀਟਰ ਚੈੱਕ ਕਰਵਾਓ, Not a single scratch, not a single dot,
ਕੀ ਬਾਤ ਹੈ। ਤੇ ਰੇਟ?
ਆਲ ਓਰੀਜਨਲ ਦੀ ਗਾਰੰਟੀ, ਫਸਟ ਓਨਰ ਹੈ। ਇੱਕੋ ਹੀ ਯੈਸ ਨੋ ਵਾਲਾ ਮੁੱਲ ਹੈ ਜੀ, 14 ਲੱਖ ਤੇ 25,000 ਰੁਪਿਆ।
14,25,000।
12 ਲੱਖ ਤੋਂ 12.5 ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਈਜ਼ੀਲੀ ਕਰਵਾ ਦਿਆਂਗੇ, ਪਰ ਬੰਦੇ ਦੀ ਲਿਮਟ ਹੋਣੀ ਚਾਹੀਦੀ ਹੈ ਲੋਨ, ਮੰਨ ਲਓ ਬੰਦੇ ਦੀ ਕੈਪੇਬਿਲਿਟੀ ਬਣਨੀ ਚਾਹੀਦੀ ਲੋਨ ਦੀ।
ਠੀਕ ਹੈ, ਹਾਂ
ਲੋਨ ਅੱਧੇ ਘੰਟੇ 'ਚ ਅਪਰੂਵਲ ਦੇ ਦਿਆਂਗੇ ਲੋਨ।
ਠੀਕ ਹੈ ਵੀਰੇ। ਤੇ ਅੱਗੇ ਬਾਈ ਕਾਲੇ ਰੰਗ ਦੀ ਥਾਰ ਆ ਗਈ 4x2, ਦੱਸੋ ਵੀਰੇ।
ਇਹ ਵੀ 2023 ਮਾਡਲ ਹੈ ਜੀ, ਪੇਡ ਨੰਬਰ ਲੱਗਾ 8700 ਨੂੰ, ਪਹਿਲੇ ਨਾਂ ਤੇ ਹੈ।
ਠੀਕ ਹੈ।
ਇਹ ਚੱਲੀ ਹੈ 34,000 ਕਿਲੋਮੀਟਰ,
34,000, ਠੀਕ ਹੈ।
ਆਲ ਓਰੀਜਨਲ ਦੀ ਇਹਦੀ ਵੀ ਗਾਰੰਟੀ ਹੈ। ਸ਼ੋਰੂਮ ਦਾ ਮਤਲਬ ਸ਼ੋਰੂਮ ਹੈ, ਪਹਿਲੇ ਨਾਂ ਤੇ ਹੈ ਵੀ। ਇਹਦਾ ਯੈਸ ਨੋ ਵਾਲਾ ਪ੍ਰਾਈਸ ਹੈ 13,75,000, ਲੋਨ ਫੈਸਿਲਿਟੀ 12 ਲੱਖ ਦੀ ਇਹਦੇ ਤੇ ਵੀ ਹੈਗੀ ਹੈ।
1,75,000 ਰੁਪਇਆ ਲਿਆਓ, ਜਿਹੜੀ ਥਾਰ ਦੇਖਦੇ ਹੋ ਨਾ ਤੁਸੀਂ, ਇਹ ਤੁਹਾਨੂੰ ਇਹਦੇ ਮਾਲਕ ਬਣਾ ਦਿਆਂਗੇ।
ਇਹ 4x2 ਹੈ, ਜਿਹੜੀ ਸ਼ੋਰੂਮਾਂ ਦੇ ਵਿੱਚ ਵੀ ਅਵੇਲੇਬਲ ਹੈ ਨਹੀਂਗੀ ਕਾਰ, ਨਵੀਂ ਹੈ ਨਹੀਂਗੀ, ਆਪਣੇ ਕੋਲ ਅਵੇਲੇਬਲ ਖੜੀਆਂ।
ਹੈ ਨਹੀਂ ਉਹ ਆਪਣੇ ਕੋਲ ਹੈਗੀ ਹੈ।
ਦੋਨੋਂ ਹੀ।
ਠੀਕ ਹੈ।
ਜੇ ਚਿੱਟੀ ਲੈਣੀ ਹੈ 2000 ਚੱਲੀ ਹੈ, ਇਹ ਲੈਣੀ 34,000 ਚੱਲੀ ਹੈ। ਨੈਕਸਟ ਆ ਗਈ ਜੀ, ਐਕਸਟਰਾ ਅਸੈਸਰੀ ਵਗੈਰਾ ਲੱਗੀ ਵੀ ਹੈ, 2022 ਮਾਡਲ ਆਟੋਮੈਟਿਕ। ਇਹ ਤਾਂ ਨਵੀਂ ਕਿਸੇ ਮੁੱਲ ਵੀ ਨਹੀਂ ਮਿਲਦੀ।
2022। 4x4।
4x4 automatic ਹੈ।
ਠੀਕ ਹੈ, ਸਾਰੇ ਨਾਲ ਟੌਪ ਆ ਗਈ ਤਾਂ ਹਨਾ,
ਸਾਰਿਆਂ ਨਾਲੋਂ ਟੌਪ, ਫੁੱਲੀ ਲੋਡਡ ਹੈ ਜੀ। ਅਲੋਏ ਟਾਇਰ ਸੈੱਟ 20 ਇੰਚੀ ਲੱਗਾ ਹੋਇਆ, ਬਿਲਕੁਲ ਨਵਾਂ।
ਐਕਸਟਰਾ ਲਾਈਟਰ।
ਐਂਪ ਵੂਫਰ, ਸੀਟ ਕਵਰ, ਸਾਰੇ ਫੀਚਰ ਹੈਗੇ ਆ। 41,000 ਹੀ ਚੱਲੀ ਹੈ, 4x4 automatic diesel ਦੇ ਵਿੱਚ।
ਕਰੋ ਵੀ ਮੀਟਰ ਚੈੱਕ ਕਰਾ ਦੇ ਬਾਈ ਨੇੜੇ ਕਰਕੇ।
ਪਹਿਲੇ ਨਾਂ ਦੀਆਂ, ਪੱਕੇ ਨੰਬਰ ਦੀਆਂ ਕਾਰਾਂ ਜੀ।
ਸਿਰਫ 41,000 ਕਿਲੋਮੀਟਰ ਚੱਲੀ ਆ ਗੱਡੀ। ਤੇ ਬਾਈ ਇਹਦਾ ਰੇਟ?
ਆਲ ਓਰੀਜਨਲ। ਇਹ ਯੈਸ ਨੋ ਦੇ ਵਿੱਚ 16,25,000 ਦੀ ਕਾਰ ਦੇ ਦਿਆਂਗੇ ਜੀ।
ਹਾਂ,
13.5 ਤੋਂ 14 ਲੱਖ ਰੁਪਏ ਤੱਕ ਦਾ ਲੋਨ ਆਪਾਂ ਇਸ ਕਾਰ ਦੇ ਉੱਪਰ ਵੀ ਬੈਂਕ ਤੋਂ ਕਰਾ ਦਿਆਂਗੇ।
ਠੀਕ ਹੈ।
ਕੰਡੀਸ਼ਨ ਇਹੀ ਹੈ ਵੀ ਬੰਦੇ ਦੀ ਕੈਪੇਬਿਲਿਟੀ ਬਣਨੀ ਚਾਹੀਦੀ ਹੈ, ਐਲੀਜੀਬਿਲਿਟੀ ਬਣਨੀ ਚਾਹੀਦੀ, ਲੋਨ ਆਪਾਂ ਕਰਾ ਦਿਆਂਗੇ, ਲੋਨ ਦੀ ਕੋਈ ਦਿੱਕਤ ਨਹੀਂ।
ਜਿਹੜੇ ਵੀਰ ਕਹਿੰਦੇ ਨਾ ਥਾਰਾਂ ਨਹੀਂ ਲੱਭਦੀਆਂ ਹੈਗੀਆਂ, ਥਾਰਾਂ ਲੋਪ ਹੋ ਗਈਆਂ, ਲੈ ਬਈ।
ਤਿੰਨ ਥਾਰਾਂ ਹਾਜ਼ਰ ਖੜੀਆਂ ਜੀ, ਦੋ ਥਾਰਾਂ ਹੋਰ ਆ ਰਹੀਆਂ ਆਪਣੇ ਕੋਲੇ, ਇੱਕ ਦੋ ਦਿਨ ਤੱਕ ਆ ਜਾਣਗੀਆਂ।
ਹਾਂ, ਠੀਕ ਹੈ,
ਥਾਰਾਂ ਹੀ ਥਾਰਾਂ ਕਰ ਦੇਣੀਆਂ ਜੀ, ਮੇਲਾ ਲਾ ਦੇਣਾ ਤਾਂ।
ਕਿਆ ਬਾਤ ਆ, ਮੇਲਾ ਲਾ ਦੇਣਾ ਥਾਰਾਂ ਦਾ। ਤੇ ਅੱਗੇ ਬਈ ਛੋਟੇ ਬਜਟ ਦੀ ਕਾਰ।
ਛੋਟੇ ਬਜਟ ਦੀ ਕਾਰ ਹੈ ਜੀ i10 grand.
ਠੀਕ ਹੈ।
ਇਹ ਵੀ ਕਾਰ ਬਹੁਤ ਘੱਟ ਹੀ ਵੇਖਣ ਨੂੰ ਮਿਲਦੀ ਹੈ, ਪੈਟਰੋਲ ਦੇ ਵਿੱਚ ਹੈ ਜੀ।
ਠੀਕ ਹੈ।
ਮਾਰਕੀਟ ਬਹੁਤ ਆ ਪੈਟਰੋਲ ਕਾਰ ਦੀ।
ਮਾਡਲ ਕਿੰਨਾ?
2015 ਮਾਡਲ ਹੈ, ਪਹਿਲੇ ਨਾਂ ਦੀ ਹੈ, ਪੱਕੇ ਨੰਬਰ ਦੀ ਹੈ, ਚੱਲੀ 54,000 ਹੈ, ਫੁੱਲ ਇੰਸ਼ੋਰਡ ਆ ਕਾਰ ਦੇ।
ਠੀਕ ਹੈ।
ਆਪਣੇ ਕੋਲ ਹਲੇ ਹੁਣੇ ਆਈ ਹੈ ਕਾਰ, ਉਵੇਂ ਦਿਖਾਤੀ।
ਠੀਕ ਹੈ ਬਾਈ।
54,000 ਚੱਲੀ। ਇੰਟੀਰੀਅਰ ਚੈੱਕ ਕਰਾਓ, ਬਿਲਕੁਲ ਨਵਾਂ। ਸੀਟ ਕਵਰ ਖਰਾਬ ਹੋਏ ਵੇ ਲੈ ਜਾਣਗੇ, ਕੋਈ ਦਿੱਕਤ ਵਾਲੀ। ਸੀਟ ਕਵਰ ਤੁਹਾਨੂੰ ਚੇਂਜ ਕਰਵਾ ਕੇ ਦੇਵਾਂਗੇ।
ਠੀਕ ਹੈ, ਮਤਲਬ ਗੱਡੀ 'ਚ ਕੋਈ ਕਮੀ ਨਹੀਂ ਛੱਡਣੀ।
ਬਿਲਕੁਲ ਨਵੀਂ ਹੈ, ਆਲ ਓਰੀਜਨਲ, ਨਵੇਂ ਟਾਇਰ। ਹਾਂਜੀ, ਇੱਕੋ ਹੀ ਯੈਸ ਨੋ ਵਾਲਾ ਪ੍ਰਾਈਸ ਹੈ ਜੀ ਇਹਦਾ, 3,60,000 ਰੁਪਈਆ।
ਤੇ ਰੇਟ ਵੀਰੇ?
3 ਕੁ ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਬੈਂਕ ਤੋਂ ਆਪਾਂ ਕਰਾ
60,000 ਰੁਪਇਆ ਲਿਓ ਬਾਈ ਜੀ, i10 ਦੇ ਦਾਂਗੇ। ਮਾਡਲ ਕਿੰਨਾ?
2015
2015 ਮਾਡਲ i10, ਕਿਆ ਬਾਤ ਹੈ।
ਪੈਟਰੋਲ ਦੇ ਵਿੱਚ।
ਠੀਕ ਹੈ ਵੀਰੇ। ਤੇ ਅੱਗੇ ਆ ਗਿਆ ਝੋਟਾ।
ਝੋਟਾ ਆ ਗਿਆ ਜੀ, 2016 ਮਾਡਲ ਹੈ, 4x4 auto,
4x4 auto, 16 model, 3.2।
16 model, 3.2।
ਠੀਕ ਹੈ ਵੀਰੇ। ਹੋਰ ਕਿਹੜੇ ਕਿਹੜੇ ਫੀਚਰ ਨੇ ਇਹ 'ਚ?
ਇਹਦੇ 'ਚ ਸਾਰੇ ਫੀਚਰ ਹੀ ਆ ਜਾਂਦੇ ਜੀ, sunroof, panoramic, electronic seat, touch panel, ਸਾਰੇ ਫੀਚਰ ਆ ਜਾਂਦੇ ਇਹਦੇ 'ਚ।
ਤੇ ਰੇਟ ਵੀਰੇ ਗੱਡੀ ਦਾ?
ਰੇਟ ਇਹ ਕਾਰ ਦੇ ਦਿਆਂਗੇ 19,25,000 ਰੁਪਏ ਦੀ।
19,25,000 ਦੀ। ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਲੋਨ ਕਰਾ ਦਿਆਂਗੇ ਜੀ 16 ਕੁ ਲੱਖ ਰੁਪਏ ਦਾ ਜੀ।
16 ਲੱਖ ਦਾ ਲੋਨ ਹੋ ਜੂ।
ਬੰਪਰ ਟੂ ਬੰਪਰ ਜੈਨੂਨ ਹੈ, ਚੰਡੀਗੜ੍ਹ ਦਾ ਨੰਬਰ ਹੈ, ਪਹਿਲੇ ਨਾਂ ਤੇ ਹੈ, ਦਸੰਬਰ ਮਹੀਨੇ ਦੀ ਕਾਰ ਹੈ, 71,000 ਚੱਲੀ ਹੈ, ਫੁੱਲ ਇੰਸ਼ੋਰਡ ਆ ਕਾਰ ਦਾ।
3,25,000 ਰੁਪਇਆ ਲੈ ਕੇ ਆਉਣਾ ਤੇ ਐਂਡੈਵਰ ਮਿਲ ਜੂ ਤੁਹਾਨੂੰ 2016।
ਹਾਂਜੀ, 3.2 4x4 automatic.
ਕਿਆ ਬਾਤ। ਅੱਗੇ ਆ ਗਈ ਟੋਇਟਾ ਕਰੋਲਾ, ਦੱਸੋ ਵੀਰੇ।
ਟੋਇਟਾ ਕਰੋਲਾ 2015 ਮਾਡਲ ਹੈ, ਜੀ ਮਾਡਲ ਦੇ ਵਿੱਚ ਕਾਰ ਹੈ, ਡੀਜ਼ਲ ਦੇ ਵਿੱਚ ਹੈ, ਪਹਿਲੇ ਨਾਂ ਤੇ ਕਾਰ ਹੈ।
ਠੀਕ ਹੈ। ਠੀਕ ਹੈ ਵੀਰੇ।
ਚੱਲੀ ਦੀ ਗੱਲ ਕਰਾਂਗੇ, ਚੱਲੀ ਹੋਈ ਹੈ ਸਿਰਫ ਕੰਪਨੀ ਰਿਕਾਰਡ ਨਾਲ 1,20,000 ਕਿਲੋਮੀਟਰ।
1,20,000 ਚੱਲੀ ਹੈ। ਕੰਡੀਸ਼ਨ ਚੈੱਕ ਕਰਾ ਦੇ ਅੰਦਰੋਂ।
ਡੀਜ਼ਲ ਦੀ ਕਾਰ ਆ ਜੀ।
ਜੀ ਮਾਡਲ।
ਤੇ ਬਈ ਰੇਟ?
ਇਹ ਕਾਰ ਦੇ ਦਿਆਂਗੇ ਜੀ, ਨੰਬਰ ਅਦਰ ਸਟੇਟ ਦਾ ਜੀ, ਪੰਜਾਬ ਦਾ ਨੰਬਰ ਲਾ ਕੇ ਦੇਵਾਂਗੇ ਕਾਰ ਆਪਾਂ। ਯੈਸ ਨੋ ਮੁੱਲ, ਇੱਕੋ ਹੀ ਛੋਟਾ ਜਿਹਾ ਮੁੱਲ, 6,35,000 ਰੁਪਈਆ।
ਪੰਜਾਬ ਨੰਬਰ ਲਾ ਕੇ 6,35,000।
6,35,000 ਦੀ ਕਾਰ ਮਿਲ ਜੂਗੀ। 2015 ਜੀ ਮਾਡਲ ਅਲਟਿਸ ਕਰੋਲਾ ਡੀਜ਼ਲ ਦੇ ਵਿੱਚ, ਕਾਰ ਓਰੀਜਨਲ ਦੀ, ਨੋਨ ਐਕਸੀਡੈਂਟਲ ਦੀ, ਨੋਟ ਮੀਟਰ ਟੈਂਪਰ ਦੀ ਗਾਰੰਟੀ ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ।
ਲੋਨ ਕਿੰਨੇ ਦਾ ਹੋ ਜੂ?
ਲੋਨ ਹੋ ਜਾਏਗਾ 4 ਤੋਂ 4.5 ਲੱਖ ਰੁਪਏ ਦਾ।
4 ਤੋਂ 4.5 ਦਾ ਲੋਨ ਹੋ ਜੂ, ਬਾਕੀ ਛੋਟੀ ਜਿਹੀ ਡਾਊਨ ਪੇਮੈਂਟ ਲੈ ਕੇ ਆਉਣੀ ਆ। ਅੱਗੇ ਆ ਗਈ ਬਾਈ ਜੀ ਕਰੇਟਾ ਕਾਰ, ਦੱਸੋ ਵੀਰੇ।
2022 ਮਾਡਲ ਹੈ, 12ਵੇਂ ਮਹੀਨੇ ਦੀ ਹੈ, E plus ਹੈ, ਬੇਸ ਮਾਡਲ ਜਿਹਨੂੰ ਕਹਿੰਦੇ ਨੇ ਆਪਾਂ।
ਠੀਕ ਹੈ।
ਪੱਕਾ ਨੰਬਰ ਹੈ ਲੁਧਿਆਣੇ ਦਾ, bumper to bumper all original the guarantee written 'ਚ ਲਿਖ ਕੇ ਦੇਵਾਂਗੇ।
ਠੀਕ ਹੈ।
ਪਹਿਲੇ ਨਾਂ ਤੇ ਹੈ, ਫੁੱਲ ਹੀ ਬੀਮਾ ਕਾਰ ਦਾ।
ਠੀਕ ਹੈ।
44,000 ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਵੀ ਹੈ। ਬਲੂ ਪੰਕ ਦਾ ਸਿਸਟਮ ਲੱਗਾ ਵਾ, touch panel, cruise control, steering control, back camera, ਹਰ ਚੀਜ਼ ਵਰਕਿੰਗ 'ਚ ਹੈ।
ਜੀ, ਕਿਆ ਬਾਤ ਹੈ।
ਨਾਲ ਦੇ ਟਾਇਰ ਆ, ਸਟਿੱਪਣੀ ਅਨਯੂਜ਼ ਹੈ।
ਠੀਕ ਹੈ ਵੀਰੇ, ਤੇ ਰੇਟ?
ਆਲ ਓਰੀਜਨਲ ਰੇਟ ਇੱਕੋ ਹੀ ਯੈਸ ਨੋ ਵਾਲਾ ਪ੍ਰਾਈਸ ਹੈ ਜੀ, 11,95,000 ਰੁਪਿਆ।
11,95,000।
11,95,000 ਯੈਸ ਨੋ ਵਾਲਾ ਪ੍ਰਾਈਸ ਹੈ ਜੀ, ਨੋਟ ਬਾਰਗੇਨਿੰਗ।
ਠੀਕ ਹੈ। ਤੇ ਲੋਨ ਕਿੰਨੇ ਦਾ ਹੋ ਜੂ ਤੇ?
ਲੋਨ ਕਰਾ ਦਿਆਂਗੇ ਜੀ, 10 ਕੁ ਲੱਖ ਰੁਪਏ ਦਾ ਹੋ ਹੀ ਜਾਊ, ਹੋ ਸਕਦਾ ਵੱਧ ਵੀ ਹੋ ਜਾਏ, 10 ਲੱਖ ਦਾ ਮੰਨ ਕੇ ਚੱਲੋ।
1,95,000 ਲਿਆਓ ਤੇ ਗੱਡੀ ਦਾ ਤੁਹਾਨੂੰ ਮਾਲਕ ਬਣਾ ਦਾਂਗੇ, ਠੀਕ ਹੈ ਨਾ?
ਆਲ ਓਰੀਜਨਲ ਦੀ ਗਾਰੰਟੀ ਰਿਟਨ ਦੇ ਵਿੱਚ ਲਿਖ ਕੇ, ਮੀਟਰ ਦੀ, ਨੋਨ ਰੀਪੇਂਟ ਦੀ ਗਾਰੰਟੀ ਰਿਟਨ 'ਚ ਲਿਖ ਕੇ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਪੇਡ ਨੰਬਰ ਦੀ ਵੈਨਿਊ, ਡੀਜ਼ਲ ਦੀ ਕਾਰ ਆ ਵੀਰੇ।
ਵੈਨਿਊ ਡੀਜ਼ਲ 2022 ਮਾਡਲ ਹੈ, ਪੇਡ ਨੰਬਰ ਹੈ 0041, ਟੌਪ ਐਂਡ ਵੇਰੀਐਂਟ ਆ ਗਿਆ, ਇਹ 'ਚ ਪੁਸ਼ ਬਟਨ ਸਟਾਰਟ, ਸਨਰੂਫ, ਸਾਰੇ ਫੀਚਰ ਇਹ 'ਚ ਆ ਜਾਂਦੇ ਆ।
ਠੀਕ ਹੈ। ਠੀਕ ਹੈ।
65,000 ਕਿਲੋਮੀਟਰ ਚੱਲੀ ਹੈ ਜੀ।
65,000।
ਹਾਂਜੀ, ਬਿਲਕੁਲ ਨਵੀਂ ਦਾ ਮਤਲਬ ਨਵੀਂ ਹੈ।
ਠੀਕ ਹੈ ਬਈ,
ਸਨਰੂਫ,
ਸਾਰੇ ਫੀਚਰ ਆ ਜਾਂਦੇ ਨੇ, ਕੋਈ ਫੀਚਰ ਹੈ ਹੀ ਨਹੀਂ ਜਿਹੜਾ ਨਾ ਹੋਵੇ।
ਸਾਰੇ ਫੀਚਰ ਟੌਪ ਮਾਡਲ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਰੇਟ?
ਇਹਦਾ ਇੱਕੋ ਹੀ ਯੈਸ ਨੋ ਵਾਲਾ ਪ੍ਰਾਈਸ ਹੈ ਜੀ, ਯੈਸ ਨੋ ਵਾਲਾ ਹੀ, 10,25,000 ਰੁਪਏ ਰੇਟ ਹੈ ਜੀ ਇਹਦਾ।
ਹਾਂ,
9 ਤੋਂ 9.5 ਲੱਖ ਰੁਪਏ ਤੱਕ ਦਾ ਲੋਨ ਆਪਾਂ ਇਸ ਗੱਡੀ ਉੱਪਰ ਵੀ ਬੈਂਕ ਤੋਂ ਕਰਾ ਦਿਆਂਗੇ ਜੀ।
ਠੀਕ ਹੈ।
ਹਾਂ, ਪਹਿਲਾਂ ਆਓ ਪਹਿਲਾਂ ਪਾਓ, ਪਹਿਲਾਂ ਪਾਓ Venue diesel.
ਪਹਿਲਾਂ ਆਓ ਪਹਿਲਾਂ ਪਾਓ ਵੈਨਿਊ ਡੀਜ਼ਲ ਵਾਲੀ। ਤੇ ਅੱਗੇ ਆ ਗਈ ਬਾਈ ਜੀ ਸੈਂਟਰੋ।
ਸੈਂਟਰੋ ਆ ਗਈ ਜੀ ਆਟੋ ਗੇਅਰ ਦੇ ਵਿੱਚ, 2021 ਮਾਡਲ ਹੈ, 12ਵੇਂ ਮਹੀਨੇ ਦੀ ਕਾਰ ਆ। ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਤੇ ਸਿਰਫ 15,000 ਕਿਲੋਮੀਟਰ।
ਸਿਰਫ 15,000।
ਆਟੋ ਗੇਅਰ ਦੇ ਵਿੱਚ ਹੈ ਜੀ। ਆਟੋ ਕਾਰਾਂ ਬਹੁਤ ਘੱਟ ਵਿਕਾਊ ਮਿਲਦੀਆਂ ਛੋਟੀਆਂ ਦੇ ਵਿੱਚ, ਆਪਣੇ ਕੋਲ ਆਟੋ ਕਾਰ ਹਾਜ਼ਰ ਹੈ ਜੀ।
ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ, ਜਮਾ ਨਵੀਂ ਗੱਡੀ ਆ, ਸਿਰਫ 15,000 ਕਿਲੋਮੀਟਰ ਚੱਲੀ ਹੋਈ। ਤੇ ਬਾਈ ਰੇਟ ਗੱਡੀ ਦਾ?
ਯੈਸ ਨੋ ਵਾਲਾ ਪ੍ਰਾਈਸ ਹੈ ਜੀ 5,40,000 ਰੁਪਇਆ।
5,40,000 ਰੇਟ ਆ। ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਹੋ ਜਾਊਗਾ ਜੀ 4 ਤੋਂ 4.5 ਲੱਖ ਰੁਪਏ।
4 ਤੋਂ 4.5 ਦਾ ਲੋਨ। ਤੇ ਅੱਗੇ ਆ ਗਈ i20।
i20 ਹੈ ਜੀ ਡੀਜ਼ਲ ਦੇ ਵਿੱਚ, 12ਵਾਂ ਮਹੀਨਾ 2018, ਮੈਗਨਾ ਆਪਸ਼ਨਲ ਹੈ, ਸਿੰਗਲ ਇੰਚ ਵੀ ਬੰਪਰ ਟੂ ਬੰਪਰ ਪੇਂਟ ਹੈ ਨਹੀਂ ਕਿਤੋਂ ਵੀ।
ਠੀਕ ਹੈ। ਠੀਕ ਹੈ। ਠੀਕ ਹੈ।
ਚੱਲੀ ਹੈ ਸਿਰਫ ਤੇ ਸਿਰਫ 24,000 ਕਿਲੋਮੀਟਰ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਕਾਰ ਦਾ।
24,000 ਸਿਰਫ। ਜਮਾ ਨਵੀਂ ਗੱਡੀ ਆ ਬਾਈ, 24,000 ਕਿਲੋਮੀਟਰ ਚੱਲੀ ਆ ਸਿਰਫ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਜਮਾ ਨਵੀਂ। ਨਵੀਂ ਦਾ ਮਤਲਬ ਨਵੀਂ।
ਨਵੀਂ ਦਾ ਮਤਲਬ ਨਵੀਂ।
ਤੇ ਬਾਈ ਜੀ ਰੇਟ?
ਇੱਕੋ ਹੀ ਯੈਸ ਨੋ ਵਾਲਾ ਪ੍ਰਾਈਸ ਹੈ 6 ਲੱਖ ਤੇ 65,000 ਰੁਪਿਆ। 5 ਤੋਂ 5.5 ਲੱਖ ਰੁਪਏ ਤੱਕ ਦਾ ਗੱਡੀ ਦੇ ਉੱਪਰ ਆਪਾਂ ਬੈਂਕ ਤੋਂ ਲੋਨ ਕਰਵਾ ਦਿਆਂਗੇ।
ਲੋਨ ਕਰਾ ਦਾਂਗੇ। ਠੀਕ ਹੈ ਵੀਰੇ, ਅੱਗੇ ਆ ਗਈ ਡਿਜ਼ਾਇਰ।
2015 ਮਾਡਲ ਹੈ, 12ਵੇਂ ਮਹੀਨੇ ਦੀ ਕਾਰ ਹੈ, ਪੱਕੇ ਪੰਜਾਬ ਮੁਕਤਸਰ ਨੰਬਰ ਦੀ ਕਾਰ ਹੈ ਤੇ ਐਕਸਟਰਾ ਆਰਡੀਨਰੀ ਕੰਡੀਸ਼ਨ ਆਈ ਕਾਰ ਦੀ।
ਠੀਕ ਹੈ।
ਐਕਸਟਰਾ ਆਰਡੀਨਰੀ ਕੰਡੀਸ਼ਨ ਦੀ ਕਾਰ ਹੈ ਵੀ 15 ਮਾਡਲ ਕਾਰ ਹੋਵੇ ਤੇ ਪੇਂਟ ਕਿਤੋਂ ਵੀ ਨਾ ਹੋਵੇ।
ਕੀ ਬਾਤ ਹੈ।
ਹਾਂਜੀ, ਨਵਾਂ ਇੰਟੀਰੀਅਰ, 67,000 ਕਿਲੋਮੀਟਰ ਚੱਲੀ, ਨਵੇਂ ਸੀਟ ਕਵਰ, ਪੱਕੇ ਮੁਕਤਸਰ ਨੰਬਰ ਦੀ ਕਾਰ। ਯੈਸ ਨੋ ਵਾਲਾ ਪ੍ਰਾਈਸ ਹੈ ਜੀ 4,95,000 ਰੁਪਏ ਦਾ ਵੀ।
4,95,000 ਦੇ ਵਿੱਚ 15 ਮਾਡਲ ਡਿਜ਼ਾਇਰ ਕਾਰ।
15 ਮਾਡਲ ਡਿਜ਼ਾਇਰ VDI, ਨਵੀਆਂ ਲਾਈਟਾਂ ਵਾਲੀ, ABS ਵਾਲੀ, ਮੁਕਤਸਰ ਨੰਬਰ ਦੀ ਕਾਰ।
ਹਾਂ, ਠੀਕ ਹੈ ਵੀਰੇ, ਇਹਦੇ ਤੇ ਲੋਨ?
4 ਲੱਖ ਰੁਪਏ ਤੱਕ ਦਾ ਕਰਾ ਦਿਆਂਗੇ ਜੀ ਬੈਂਕ ਤੋਂ।
ਰੇਟ ਕਿੰਨਾ ਕਿਹਾ ਸੀ?
495।
95,000 ਲੈ ਕੇ ਆਉਣਾ।
ਹਾਂਜੀ।
95,000 ਰੁਪਏ ਦੇ ਵਿੱਚ ਬਾਈ ਜੀ 2015 ਮਾਡਲ ਡੀਜ਼ਲ ਦੀ ਡਿਜ਼ਾਇਰ ਤੇ ਤੁਹਾਨੂੰ ਮਾਲਕ ਬਣਾ ਦੇਣਾ।
ਮਾਲਕ।
ਹੁਣੀ ਆ ਜਾਓ ਫਟਾਫਟ। ਤੇ ਅੱਗੇ ਖੜੀ ਆ ਬਾਈ ਜੀ ਬਰੀਜਾ।
2020 ਮਾਡਲ ਬਰੀਜ਼ਾ ZDI।
ਠੀਕ ਹੈ।
ਤੁਹਾਨੂੰ ਬਰੀਜ਼ਾ ਮਿਲਣਗੀਆਂ ਬਾਜ਼ਾਰ ਚੋਂ 17, 18, 19 ਮਾਡਲ ਵਿਕਾਊ। 20 ਮਾਡਲ ਬਰੀਜ਼ਾ ਬਹੁਤ ਘੱਟ ਵਿਕਾਊ ਮਿਲੂਗੀ। PB 65, ਪੱਕੇ ਨੰਬਰ ਦੀ, ਪਹਿਲੇ ਨਾਂ ਦੀ।
ਠੀਕ ਹੈ।
ਆਲ ਓਰੀਜਨਲ ਆ ਕਾਰ ਸਾਰੇ, ਕੱਲੇ ਬੰਪਰਾਂ ਨੂੰ ਛੱਡ ਕੇ।
ਠੀਕ ਹੈ, ਚੱਲੀ ਕਿੰਨੀ ਹੈ?
ਚੱਲੀ ਹੋਈ ਹੈ ਜੀ ਓਰੀਜਨਲ 1 ਲੱਖ ਕਿਲੋਮੀਟਰ, company record.
1 ਲੱਖ Kilometre company record ਨਾਲ ਚੱਲੀ ਹੈ।
ਹਾਂਜੀ।
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਸੀਟ ਕਵਰ ਜਮਾਂ ਨਵੇਂ ਨੇ, ਸਾਫ ਸੁਥਰਾ ਇੰਟੀਰੀਅਰ ਹੈ ਗੱਡੀ ਦਾ। ਤੇ ਰੇਟ ਵੀਰੇ?
ਇਹਦਾ ਇੱਕੋ ਹੀ ਛੋਟਾ ਜਿਹਾ ਮੁੱਲ ਹੈ ਯੈਸ ਨੋ ਵਾਲਾ, 8.5 ਲੱਖ ਰੁਪਈਆ।
8.5 ਲੱਖ, 7 ਲੱਖ ਦਾ ਲੋਨ ਇਹਦੇ ਤੇ ਹੋ ਜਾਊਗਾ।
ਹਾਂਜੀ, 7 ਲੱਖ ਦਾ ਲੋਨ ਕਰਾ ਦਿਆਂਗੇ।
1.5 ਲੱਖ ਰੁਪਈਆ ਲਿਆਓ ਬਾਈ ਜੀ ਤੇ ਬਰੀਜਾ ਗੱਡੀ ਦੇ ਦਿਆਂਗੇ। ਤੇ ਅੱਗੇ ਆ ਗਈ ਬਾਈ ਜੀ ਕਰੇਟਾ ਕਾਰ।
ਕਰੇਟਾ ਆ ਗਈ ਜੀ 2018 ਮਾਡਲ, 1.4 ਡੀਜ਼ਲ ਦੇ ਵਿੱਚ E+ ਹੈ ਜੀ।
ਠੀਕ ਹੈ।
90,000 ਕਿਲੋਮੀਟਰ ਚੱਲੀ ਹੈ, ਪਹਿਲੇ ਨਾਂ ਤੇ ਹੈ, ਪੱਕੇ ਪੰਜਾਬ ਨੰਬਰ ਦੀ ਹੈ।
ਠੀਕ ਹੈ।
ਆਲ ਓਰੀਜਨਲ ਦੀ ਗਾਰੰਟੀ ਇਹਦੀ ਵੀ ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ ਜੀ।
ਅੰਦਰੋਂ ਕੰਡੀਸ਼ਨ ਇਹਦੇ ਵੀ ਚੈੱਕ ਕਰੋ ਬਾਈ ਜੀ, ਜਮਾਂ ਨਵੀਂ ਕਾਰ ਆ। ਤੇ ਵੀਰੇ ਰੇਟ?
ਇੱਕੋ ਹੀ ਛੋਟਾ ਜਿਹਾ ਮੁੱਲ ਹੈ ਜੀ, 8 ਲੱਖ ਤੇ 15,000 ਰੁਪਈਆ।
8,15,000। ਠੀਕ ਹੈ ਵੀਰੇ, 1,15,000 ਨਾਲ ਦੇ ਦੋ ਗੱਡੀ?
ਦੇ ਦਿਆਂਗੇ ਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਪੇਡ ਨੰਬਰ ਵਾਲੀ।
ਟੋਇਟਾ ਦੀ ਅਲਟਿਸ ਕਰੋਲਾ, GL model ਹੈ ਜੀ, ਟੌਪ ਮਾਡਲ, ਆਲ ਓਰੀਜਨਲ ਦੀ ਗਾਰੰਟੀ ਹੈ, 98,000 ਚੱਲੀ ਹੈ। ਸ਼ੋਰੂਮ ਦਾ ਮਤਲਬ ਸ਼ੋਰੂਮ, ਪਹਿਲੇ ਨਾਂ ਦੀ, ਫੁੱਲ ਇੰਸ਼ੋਰਡ ਕਾਰ ਦਾ, ਪੱਕੇ ਨੰਬਰ ਦੀ ਕਾਰ।
2015 ਮਾਡਲ।
GL ਹੈ ਜੀ, ਤੁਹਾਨੂੰ GL ਕਾਰ ਵਿਕਾਊ ਨਹੀਂ ਮਿਲਣੀ।
ਬਿਲਕੁਲ, ਅੰਦਰੋਂ ਕੰਡੀਸ਼ਨ ਚੈੱਕ ਕਰ ਲਓ,
ਨਵੇਂ ਟਾਇਰ ਹੈ, ਨਵੇਂ ਅਲੋਏ ਵੀਲ ਹੈ, ਇੰਟੀਰੀਅਰ ਦੀ ਜਮਾਂ ਨਵੀਂ ਜਹਾਜ਼ ਵਰਗੀ ਕਾਰ ਹੈ, ਟੋਇਟਾ ਦਾ ਜਹਾਜ਼ ਹੈ ਜੀ ਇਹ।
ਜਹਾਜ਼ ਵਰਗੀ ਗੱਡੀ ਹੈ। ਬਿਲਕੁਲ। ਤੇ ਰੇਟ?
ਯੈਸ ਨੋ ਵਾਲਾ ਪ੍ਰਾਈਸ ਹੈ ਜੀ 8 ਲੱਖ ਤੇ 75,000 ਰੁਪਈਆ।
8,75,000।
75,000 ਰੁਪਈਆ।
ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਕਰਾ ਦਿਆਂਗੇ 6 ਤੋਂ 6.5 ਲੱਖ ਰੁਪਏ ਤੱਕ।
6 ਤੋਂ 6.5 ਦਾ ਲੋਨ ਹੋ ਜੂ, ਬਾਕੀ ਛੋਟੀ ਜਿਹੀ ਡਾਊਨ ਪੇਮੈਂਟ ਲਿਆਓ। ਅੱਗੇ ਫੇਰ ਬਰੀਜਾ ਕਾਰ ਆ ਗਈ ਬਾਈ ਜੀ, ਦੱਸੋ।
2018 ਮਾਡਲ ਹੈ, ਪਹਿਲੇ ਨਾਂ ਦੀ ਹੈ, ਪੱਕੇ ਕਪੂਰਥਲਾ ਨੰਬਰ ਦੀ ਕਾਰ ਹੈ, 90,000 ਦੇ ਆਸ-ਪਾਸ ਚੱਲੀ ਵੀ ਹੈ।
ਠੀਕ ਹੈ। ਠੀਕ ਹੈ।
ਆਲ ਓਰੀਜਨਲ ਆ ਕਾਰ ਦੇ, ਇਕੱਲੇ ਬੰਪਰਾਂ ਨੂੰ ਛੱਡ ਕੇ।
ਪਹਿਲੇ ਨਾਂ ਤੇ ZDI।
ZDI diesel ਦੀ ਕਾਰ ਹੈ।
ZDI diesel 2018 Brezza.
ਠੀਕ ਹੈ ਵੀਰੇ।
ਇੱਕੋ ਪ੍ਰਾਈਸ ਦਾ ਛੋਟਾ ਜਿਹਾ ਯੈਸ ਨੋ ਵਾਲਾ, 7 ਲੱਖ ਤੇ 40,000 ਰੁਪਿਆ।
7,40,000 ਪ੍ਰਾਈਜ਼ ਆ।
6.5 ਲੱਖ ਰੁਪਏ ਤੱਕ ਦਾ ਗੱਡੀ ਦੇ ਉੱਪਰ ਆਪਾਂ ਲੋਨ ਕਰਾ ਦਿਆਂਗੇ ਜੀ।
ਕਿੰਨੇ ਲੈ ਕੇ ਆਉਣੇ?
90,000 ਰੁਪਏ ਡਾਊਨ।
90,000 ਹੀ ਲੈ ਕੇ ਆਉਣਾ ਬਈ, ਲੱਖ ਵੀ ਨਹੀਂ, ਲੱਖ ਤੋਂ ਵੀ ਘੱਟ, 90,000 ਹੀ ਲੈ ਕੇ ਆਉਣਾ ਡਾਊਨ ਪੇਮੈਂਟ ਦਾ, ਬਾਕੀ ਲੋਨ ਹੋ ਜਾਊਗਾ।
2018 ZDI।
ਅੱਗੇ ਆ ਗਈ ਵਰਨਾ,
ਵਰਨਾ, ਵਰਨਾ ਬਿਨਾ ਜਮਾਂ ਹੀ ਨਹੀਂ ਸਰਨਾ।
ਪੇਡ ਨੰਬਰ ਵਾਲੀ।
2015, ਪਹਿਲੇ ਨਾਂ ਦੀ, ਸਾਰੀ ਰੀਜਨਲ ਰਿਟਨ ਦੇ ਵਿੱਚ, 84,000 ਕਿਲੋਮੀਟਰ ਚੱਲੀ, ਪੁਸ਼ ਬਟਨ ਸਟਾਰਟ, ਪ੍ਰੋਜੈਕਟਰ ਲਾਈਟਾਂ, ਹਰ ਚੀਜ਼ ਦੀ ਗਾਰੰਟੀ।
ਕਿਆ ਬਾਤ। ਹਾਂ, ਕਿਆ ਬਾਤ ਹੈ। ਤੇ ਰੇਟ ਗੱਡੀ ਦਾ?
ਇੱਕੋ ਹੀ ਯੈਸ ਨੋ ਵਾਲਾ ਪ੍ਰਾਈਸ 6 ਲੱਖ ਤੇ 25,000 ਰੁਪਈਆ ਜੀ।
6,25,000,
5 ਤੋਂ 5.5 ਲੱਖ ਰੁਪਏ ਤੱਕ ਦਾ ਆਪਾਂ ਗੱਡੀ ਉੱਪਰ ਕਰਾ ਦਿਆਂਗੇ ਲੋਨ।
75,000 ਰੁਪਇਆ ਲਿਆਓ ਤੇ ਗੱਡੀ ਲੈ ਜਾਓ ਬਾਈ ਜੀ, ਜਮਾ ਚਮਚਮਕਾਉਂਦੀ ਨਵੀਂ ਗੱਡੀ ਆ ਬਿਲਕੁਲ।
ਗੱਡੀ ਲੈ ਜਾਓ ਜੀ। ਡਾਇਮੰਡ ਕੱਟ ਅਲੋਏ ਵੀਲ ਆਈ ਕਾਰ ਦੇ।
ਤੇ ਅੱਗੇ ਬਾਈ ਆ ਗਈ i20।
i20 2017 model, PB 11, ਪਟਿਆਲੇ ਦਾ ਪੱਕਾ ਨੰਬਰ, ਨਵੇਂ ਟਾਇਰ ਕੰਟੀਨੈਂਟਲ ਦੇ, 76,000 ਕਿਲੋਮੀਟਰ ਚੱਲੀ ਹੈ, ਦੂਜੇ ਨਾਂ ਤੇ ਕਾਰ ਹੈ।
ਹਾਂ, ਠੀਕ ਹੈ।
ਸ਼ੋਰੂਮ ਦਾ ਮਤਲਬ ਸ਼ੋਰੂਮ ਕੰਡੀਸ਼ਨ ਦੀ ਹੈ, ਨੌਨ ਐਕਸੀਡੈਂਟਲ ਦੀ ਕਾਰ ਰਿਟਨ ਚ ਲਿਖ ਕੇ ਦੇਵਾਂਗੇ। ਡੀਜ਼ਲ ਦੇ ਵਿੱਚ ਹੈ, sports variant.
Sports variant diesel ਦੀ ਕਾਰ, ਅੰਦਰੋਂ ਕੰਡੀਸ਼ਨ ਚੈੱਕ ਕਰੋ। ਤੇ ਰੇਟ ਬਾਈ ਜੀ?
5,75,000 ਦੀ ਕਾਰ ਦੇ ਦਿਆਂਗੇ ਜੀ।
ਠੀਕ ਹੈ,
4.5 ਤੋਂ 5 ਲੱਖ ਦਾ ਲੋਨ ਆਪਾਂ ਇਸ ਕਾਰ ਦੇ ਉੱਪਰ ਵੀ ਬੈਂਕ ਤੋਂ ਕਰਾ ਦਿਆਂਗੇ ਜੀ।
ਕਿਆ ਬਾਤ ਹੈ। ਤੇ ਅੱਗੇ ਆ ਗਈ i10 grand Nios,
i10 grand Nios 2023 ਮਾਡਲ ਹੈ, 47,000 ਚੱਲੀ ਹੈ, ਪਹਿਲੇ ਨਾਂ ਤੇ ਹੈ, ਸਿਰਫ 16 ਕੁ ਮਹੀਨੇ ਪੁਰਾਣੀ ਕਾਰ ਹੈ ਜੀ।
ਕਿੰਨੇ ਮਾਡਲ? ਠੀਕ ਹੈ, ਠੀਕ ਹੈ। 16 ਮਹੀਨੇ ਪੁਰਾਣੀ ਕਾਰ,
20/9/2023।
20/9/2023 ਦੀ ਰਜਿਸਟ੍ਰੇਸ਼ਨ ਆ ਬਾਈ ਜੀ। ਤੇ ਕਿੰਨੇ ਡਿਸਕਾਊਂਟ ਤੇ ਦੇ ਦਾਂਗੇ ਆਪਾਂ?
ਡਿਸਕਾਊਂਟ ਦੇਖ ਲਓ ਜੀ, ਨਵੀਂ ਸ਼ੋਰੂਮ ਚੋਂ ਲੈਣੀ ਹੋਵੇ ਤਾਂ 8.25 ਲੱਖ ਰੁਪਏ ਦੀ ਹੈ ਜੀ।
ਤੇ ਆਪਾਂ ਕਿੰਨੇ ਦਵਾਂਗੇ?
ਆਪਾਂ ਕਾਰ ਦੇ ਦਿਆਂਗੇ ਯੈਸ ਨੋ ਚ 5,75,000 ਰੁਪਏ ਦੀ, 100% ਹੀ ਲੋਨ ਕਰਾ ਦਿਆਂਗੇ ਜੀ।
3.5 ਦਾ, 3.5 ਲੱਖ ਦਾ ਡਿਸਕਾਊਂਟ ਮਿਲ ਰਿਹਾ 16 ਮਹੀਨਿਆਂ 'ਚ।
ਹਾਂਜੀ, 16 ਮਹੀਨਿਆਂ 'ਚ ਡਿਸਕਾਊਂਟ ਪੂਰਾ, ਆਲ ਓਰੀਜਨਲ ਦੀ ਗਾਰੰਟੀ ਹੈ।
ਠੀਕ ਹੈ, 100% ਲੋਨ।
ਲੋਨ ਹੋ ਜੂ 100% ਹੀ,
ਇਹ ਉਹ ਗੱਡੀ ਆ ਬਾਈ ਜੀ ਜਿਹਦੇ ਖਾਤਰ ਤੁਸੀਂ ਇੱਕ ਵੀ ਰੁਪਈਆ ਨਹੀਂ ਲੈ ਕੇ ਆਉਣਾ, ਸਿਰਫ ਆਧਾਰ ਕਾਰਡ ਤੇ ਪੈਨ ਕਾਰਡ ਲਿਆਉਣਾ। ਆਧਾਰ ਕਾਰਡ ਪੈਨ ਕਾਰਡ ਤੇ ਹੀ ਤੁਹਾਨੂੰ ਗੱਡੀ ਮਿਲ ਜੂਗੀ।
ਸਾਰਾ ਹੀ ਲੋਨ ਹੋ ਜੂ ਕਾਰ ਦੇ ਉੱਪਰ।
ਹਾਂ
ਪਰ ਕੋਈ ਵੀ ਕਾਰ ਸਾਡੇ ਤੋਂ ਪਰਚੇਜ਼ ਕਰਦੇ ਆ ਜੀ, ਅਸੀਂ ਹਰੇਕ ਵੀਡੀਓ 'ਚ ਅਪੀਲ ਕਰਦੇ ਹੁੰਦੇ ਵੀ ਟੋਕਨ ਪਾਉਂਗੇ ਤਾਂ ਗੱਡੀ ਬੁੱਕ ਹੋਏਗੀ।
ਬਿਲਕੁਲ।
ਕੱਲੇ ਆਧਾਰ ਕਾਰਡ ਪੈਨ ਕਾਰਡ ਨਾਲ ਲੋਨ ਚੈੱਕ ਨਹੀਂ ਹੋਏਗਾ।
ਹਾਂ
ਗੱਡੀ ਫਾਈਨਲ ਕਰੋ, ਉਹਦੀ ਟੋਕਨ ਮਨੀ ਪਾਓ। ਜੇ ਸਾਡੀ ਗੱਡੀ 'ਚ ਫਰਕ ਨਿਕਲਦਾ, ਮੀਟਰ ਬੈਕ ਨਿਕਲਦੀ ਹੈ, ਐਕਸੀਡੈਂਟ ਨਿਕਲਦੀ ਹੈ, ਪੇਂਟ ਨਿਕਲਦੀ ਹੈ, ਤਾਂ ਟੋਕਨ ਤੁਹਾਡਾ ਵਾਪਸ ਹੋਊਗਾ।
ਹੂੰ
ਜੇ ਤੁਹਾਡਾ ਲੋਨ ਨਹੀਂ ਹੁੰਦਾ, ਮੰਨ ਲਓ ਤੁਸੀਂ ਪਾਤਾ ਸਾਡੇ ਪੇਪਰ ਓਕੇ ਨਹੀਂ, ਲੋਨ ਨਹੀਂ ਹੁੰਦਾ ਕਿਸੇ ਵੀ ਤਰ੍ਹਾਂ ਨਾਲ, ਫਿਰ ਵੀ ਟੋਕਨ ਵਾਪਸ ਹੋਊਗਾ।
ਹੂੰ ਹੂੰ ਠੀਕ ਹੈ,
ਹਾਂ, ਜੇ ਲੋਨ ਹੁੰਦਾ, ਤੁਸੀਂ ਗੱਡੀ ਕਹੋ ਅਸੀਂ ਤਾਂ ਇਹ ਲੈਣੀ ਨਹੀਂ ਕਿਤੋਂ, ਫਿਰ ਟੋਕਨ ਨੋਨ ਰਿਫੰਡੇਬਲ ਆ।
ਠੀਕ ਹੈ ਵੀਰੇ।
ਪਹਿਲਾਂ ਗੱਡੀ ਫਾਈਨਲ ਕਰੋ, ਫਿਰ ਉਹਦਾ ਟੋਕਨ ਪਾਓ 10-20 ਹਜ਼ਾਰ ਸਾਨੂੰ, ਫਿਰ ਅਸੀਂ ਤੁਹਾਡੇ ਪੇਪਰ ਲਵਾਂਗੇ, ਫਿਰ ਲੋਨ ਵਾਲੇ ਨੂੰ, ਕਿਉਂਕਿ ਕੋਈ ਵੀ ਗੱਡੀ ਦਾ ਆਪਾਂ ਲੋਨ ਕਰਾਉਣੇ ਆ ਜੀ, ਗੱਡੀ ਦੀ ਵੈਲਿਊਏਸ਼ਨ ਹੁੰਦੀ ਹੈ, ਗੱਡੀ ਦੇ ਪੇਪਰ ਨਾਲ ਲੱਗਦੇ ਆ, ਫਿਰ ਲੋਨ ਦੀ ਅਪਰੂਵਲ ਆਉਂਦੀ ਹੈ, ਅਦਰਵਾਈਜ਼ ਨਹੀਂ ਆਉਂਦੀ ਕੀ।
ਹੂੰ ਬਿਲਕੁਲ।
ਹਾਂਜੀ,
ਜੇ ਤੁਹਾਨੂੰ ਗੱਡੀ ਨਹੀਂ ਪਸੰਦ ਆਈ, ਨੁਕਸ ਨਿਕਲਿਆ ਗੱਡੀ 'ਚ, ਹਾਂ ਠੀਕ ਆ।
ਨੁਕਸ ਨਿਕਲਿਆ ਤਾਂ ਵੀ ਟੋਕਨ ਵਾਪਸ, 1 ਰੁਪਈਆ ਵੀ ਨਹੀਂ ਕੱਟਣਾ।
ਜੇ ਤੁਹਾਡਾ ਲੋਨ ਨਹੀਂ ਹੋ ਰਿਹਾ।
ਲੋਨ ਨਾ ਹੋਇਆ ਤਾਂ ਜਿਹੜੇ ਖਾਤੇ ਚੋਂ ਜਿੰਨੇ ਪੈਸੇ ਤੁਹਾਡਾ ਟੋਕਨ ਮਨੀ ਆਏ ਹੋਏਗਾ, ਸਾਰੇ ਰਿਫੰਡੇਬਲ ਆ, ਅਸੀਂ 100 ਰੁਪਈਆ ਵੀ ਨਹੀਂ ਕੱਟਣਾ।
ਅੱਗੇ ਆ ਗਈ ਬਾਈ ਜੀ i20 ਕਾਰ, ਦੱਸਿਓ।
2015 ਮਾਡਲ ਹੈ, ਸਪੋਰਟਸ ਵੇਰੀਐਂਟ ਦੇ ਵਿੱਚ ਆ, ਆਲ ਓਰੀਜਨਲ ਆ, ਨਵੇਂ ਅਲੋਏ ਟਾਇਰ ਆ ਕਾਰ ਦੇ।
ਬਿਲਕੁਲ ਨਵੀਂ, ਆਲ ਓਰੀਜਨਲ। ਚੱਲੀ ਦੀ ਗੱਲ ਕਰਾਂਗੇ, ਚੱਲੀ ਸਿਰਫ 86,000 ਕੰਪਨੀ ਰਿਕਾਰਡ ਨਾਲ।
ਅੰਦਰੋਂ ਕੰਡੀਸ਼ਨ ਚੈੱਕ ਕਰੋ, ਕਿੰਨੀ ਨਵੀਂ ਗੱਡੀ ਹੈ। ਤੇ ਰੇਟ ਵੀਰੇ?
ਯੈਸ ਵਾਲਾ ਪ੍ਰਾਈਸ 5,15,000 ਰੁਪਿਆ। 4 ਤੋਂ 4.5 ਲੱਖ ਰੁਪਏ ਦਾ ਗੱਡੀ ਉੱਪਰ ਆਪਾਂ ਲੋਨ ਕਰਾ ਦਿਆਂਗੇ ਜੀ।
65,000 ਰੁਪਈਆ ਡਾਊਨ ਪੇਮੈਂਟ ਦਾ ਲਿਆਓ, ਬਾਕੀ ਲੋਨ ਹੋ ਜਾਊਗਾ ਗੱਡੀ ਤੇ। ਤੇ ਅੱਗੇ ਗੱਡੀ ਖੜੀ ਆ ਬਾਈ ਜੀ, ਜਮਾ ਨਵੀਂ, ਬਹੁਤ ਘੱਟ ਚੱਲੀ ਹੋਈ ਬਲੀਨੋ।
Baleno 2021, bumper to bumper untouch ਹੈ, 29,000 ਚੱਲੀ ਹੈ, ਡੈਲਟਾ ਪੈਟਰੋਲ ਦੇ ਵਿੱਚ।
ਠੀਕ ਹੈ ਜੀ, ਸਾਫ ਸੁਥਰੀ ਤੇ ਨਵੀਂ ਕਾਰ ਆ।
ਪਹਿਲੇ ਨਾਂ ਤੇ ਹੈ, 12ਵੇਂ ਮਹੀਨੇ ਦੀ, 2021 ਮਾਡਲ ਹੈ।
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਬਹੁਤ ਮਹਿੰਗੇ ਸੀਟ ਕਵਰ ਲੱਗੇ ਹੋਏ ਨੇ ਗੱਡੀ ਨੂੰ। ਤੇ ਬਾਈ ਜੀ ਰੇਟ?
ਯੈਸ ਵਾਲਾ ਪ੍ਰਾਈਸ ਹੈ 6,35,000 ਰੁਪਿਆ। 100% ਲੋਨ ਦੀ ਫੈਸਿਲਿਟੀ ਆਪਣੇ ਕੋਲ ਹੈਗੀ ਹੈ ਜੀ।
ਆਧਾਰ ਕਾਰਡ, ਪੈਨ ਕਾਰਡ ਦੀ ਗੱਡੀ ਮਿਲ ਜੂ ਬਾਈ ਜੀ, ਸਾਰੇ ਦਾ ਸਾਰਾ ਲੋਨ ਹੋ ਜੂ ਗੱਡੀ ਤੇ।
ਸਾਰਾ ਲੋਨ ਹੋ ਜੂ।
ਤੇ ਅੱਗੇ ਬਾਈ ਜੀ ਬਹੁਤ ਨਵੀਂ ਗੱਡੀ, ਚੱਲੀ ਆ ਸਿਰਫ 5000 ਕਿਲੋਮੀਟਰ ਚੱਲੀ ਹੋਈ ਆਲਟੋ।
5000। ਆਲਟੋ 2022, 12ਵੇਂ ਮਹੀਨੇ ਦੀ, VXI, double air bag, ABS ਬ੍ਰੇਕਾਂ, ਕੰਪਨੀ ਮਿਊਜ਼ਿਕ ਸਿਸਟਮ।
ਕੀ ਬਾਤ ਹੈ!
5000 ਹੀ ਚੱਲੀ ਹੈ ਸਿਰਫ।
ਸਿਰਫ 5000 ਕਿਲੋਮੀਟਰ ਚੱਲੀ ਹੋਈ ਆ। ਜੇ ਤੁਸੀਂ ਨਵੀਂ ਆਲਟੋ ਲੈਣ ਬਾਰੇ ਸੋਚ ਰਹੇ ਹੋ, ਨਵੀਂ ਤਾਂ ਮੈਨੂੰ ਲੱਗਦਾ ਬੰਦ ਹੀ ਹੋ ਗਈ ਨਾ।
ਨਵੀਂ ਡਿਸਕੰਟੀਨਿਊ ਹੋ ਗਈ ਜੀ। ਛੋਟੀ ਕਾਰ ਦੀ ਬਹੁਤ ਡਿਮਾਂਡ ਹੈ।
ਇਹ ਜਮਾ ਨਵੀਂ ਹੈ।
ਯੈਸ ਵਾਲਾ ਪ੍ਰਾਈਸ ਹੈ 3,90,000 ਰੁਪਿਆ।
3,90,000 ਰੁਪਈਆ ਤੇ ਲੋਨ ਕਿੰਨਾ ਹੋ ਜੂ?
100% ਹੀ ਲੋਨ ਕਰਾ ਦਿਆਂਗੇ।
ਸਾਰੇ ਦਾ ਸਾਰਾ ਲੋਨ ਹੋ ਜੂ। ਇਹ ਗੱਡੀ ਵੀ ਆਧਾਰ ਕਾਰਡ, ਪੈਨ ਕਾਰਡ ਤੇ ਮਿਲ ਜੂਗੀ ਤੁਹਾਨੂੰ। ਅੱਗੇ ਆ ਗਈ ਬਾਈ ਜੀ ਬਰੀਜਾ ਕਾਰ।
2019 ZDI automatic, bumper to bumper untouch ਹੈ, ਚੱਲੀ ਹੈ ਸਿਰਫ 52,000।
ਠੀਕ ਹੈ। ਸਿਰਫ 52,000 ਕਿਲੋਮੀਟਰ ਚੱਲੀ ਆ, ਆਟੋਮੈਟਿਕ ਗੇਅਰ ਦੀ ਗੱਡੀ ਆ। ਤੇ ਬਈ ਰੇਟ ਕਿੰਨਾ ਗੱਡੀ ਦਾ?
ਯੈਸ ਵਾਲਾ ਪ੍ਰਾਈਸ ਹੈ ਜੀ 8,40,000 ਰੁਪਿਆ।
8,40,000 ਰੇਟ ਆ।
ਫੁੱਲ ਬੀਮਾ 10 ਮਹੀਨਿਆਂ ਦਾ ਪਿਆ ਜੀ।
ਠੀਕ ਹੈ, ਤੇ ਡਾਊਨ ਪੇਮੈਂਟ ਹੈ ਜੀ?
ਡਾਊਨ ਪੇਮੈਂਟ 7.5 ਲੱਖ ਦਾ ਲੋਨ ਕਰਾ ਦਿਆਂਗੇ ਗੱਡੀ ਉੱਪਰ, 8,40,000 ਦੀ ਕਾਰ ਹੈ।
90,000 ਰੁਪਇਆ ਡਾਊਨ ਪੇਮੈਂਟ ਲੈ ਕੇ ਆਉਣੀ ਆ ਬਾਈ ਜੀ। ਇਹਨਾਂ ਗੱਡੀਆਂ 'ਚ ਤੁਹਾਨੂੰ ਕੋਈ ਵੀ ਗੱਡੀ ਪਸੰਦ ਆਉਂਦੀ ਆ, ਸਕਰੀਨ ਤੇ ਨੰਬਰ ਚੱਲਦਾ, ਆਪਾਂ ਖੜਿਆ Ganpati car bazar muktsar sahib, ਤੇ ਕਾਲ ਕਰਕੇ ਗੱਡੀ ਬੁੱਕ ਕਰ ਸਕਦੇ ਹੋ।
Shri Muktsar Sahib.
ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।